ਪੰਜਾਬ ਦੇ ਇੱਕ ਹੱਕ ਤੇ ਡਾਕਾ ਨਹੀਂ ਵੱਜਿਆ ਅਨੇਕਾਂ ਹੱਕਾਂ ਦੇ ਉੱਪਰ ਡਾਕਾ ਵੱਜਿਆ ਇਹ ਵੱਜਿਆ ਕਿਉਂ ਹੈ ਇਹ ਕਿਉਂ ਵੱਜਿਆ ਦੇ ਲਈ ਜ਼ਿੰਮੇਵਾਰ ਕੌਣ ਹੈ ਇਹ ਚੀਜ਼ ਆਪਾਂ ਕਦੇ ਸੋਚੀ ਆ ਮੈਂ ਗੱਲ ਕਹਿਣ ਲੱਗਦਾ ਦੇ ਲਈ ਜ਼ਿੰਮੇਵਾਰ ਸਾਡੇ ਅੱਜ ਤੱਕ ਜਿੰਨੇ ਪਹਿਲਾ ਰਾਜਨੀਤਿਕ ਪਾਰਟੀਆਂ ਰਹੀ ਨੇ ਉਹ ਤੇ ਅੱਜ ਜਿਹੜੀ ਮੌਜੂਦਾ ਪਾਰਟੀਆਂ ਉਹ ਜ਼ਿੰਮੇਵਾਰ ਆ ਜੇਕਰ ਤੁਸੀਂ ਇਹ ਚੀਜ਼ ਨੂੰ ਮੰਨਦੇ ਹੋ ਵੀ ਇਹ ਰਾਜਨੀਤਿਕ ਜੋਰ ਲੀਡਰ ਜ਼ਿੰਮੇਵਾਰ ਨੇ ਤਾਂ ਹੱਥ ਖੜੇ ਕਰਕੇ ਜ਼ਰੂਰ ਦੱਸੋ ਹੱਥ ਖੜੇ ਕਰਕੇ ਦੱਸੋ ਏ ਰਾਜਨੀਤਿਕ ਪਾਰਟੀਆਂ ਜ਼ਿੰਮੇਵਾਰ ਨਹੀਂ ਗਿਆ ਓਏ ਅੱਜ ਜੋ ਵੀ ਪੰਜਾਬ ਦੇ ਹੱਕਾਂ ਉੱਪਰ ਡਾਕਾ ਵੱਜ ਰਿਹਾ ਹੈ ਹਰੇਕ ਬੰਦਾ ਇੱਥੇ ਬੋਲ ਕੇ ਚਲੇ ਜਾਂਦਾ ਵੱਡੇ ਵੱਡੇ ਵਾਅਦੇ ਕਰਕੇ ਚਲੇ ਜਾਂਦਾ ਹਰੇਕ ਬੰਦਾ ਜਿਹੜਾ ਪੰਜਾਬ ਦਾ ਲੀਡਰ ਹੈ ਸੈਂਟਰ ਗਵਰਨਮੈਂਟ ਅੱਗੇ ਜਮ੍ਹਾਣ ਕੋਟਾ ਹੋਇਆ ਖੜਾ ਹੈ ਇਹ ਗੱਲ ਸੱਚੀ ਹੈ ਜਾਂ ਝੂਠੀ ਹੈ ਦੱਸੋ ਇਸ ਗੱਲ ਨੂੰ ਪੰਜਾਬ ਦੇ ਸਾਰੇ ਲੀਡਰ ਇਸ ਕਰਕੇ ਜੇਕਰ ਚਾਹਣਿਓ ਇਹ ਪੰਜਾਬ ਦੇ ਹੱਕ ਲੈਣੇ ਤਾਂ ਫਿਰ ਚਾਹਣੇ ਹੋ ਜੇ ਚੰਡੀਗੜ੍ਹ ਲੈਣਾ ਚੌੜੇ ਉੱਤ ਹੱਥ ਖੜੇ ਕਰਕੇ ਦੱਸੋ ਚੌੜੇ ਚੌੜੇ ਹੋ ਕੇ ਚੰਡੀਗੜ੍ਹ ਪੰਜਾਬ ਨੂੰ ਮਿਲੇ ਇੰਨਾ ਇੰਨਾ ਆ ਲੀਡਰਾਂ ਦੇ ਨੇ ਲੈ ਕੇ ਦੇਣਾ ਇਹ ਗੱਲ ਕਹਿੰਦੇ ਨੇ ਖਾਕੀ ਨਿਕਰ ਖਾਕੀ ਨਿਕਰ ਸਾਰੇ ਪਾਰਟੀਆਂ ਦੇ ਲੀਡਰਾਂ ਦੇ ਖਾਕੀ ਨਿਕਰਾ ਪਾਈਆਂ ਹੋਈਆਂ ਨੇ ਸੁਦੇਭਗ ਮਹਾਤਮਾਨ ਦੇ ਪਾਈ ਹੋਈ ਹੈ ਪੰਜਾਬ ਦੇ ਮੁੱਖ ਮੰਤਰੀ ਜੀ ਪਾਈ ਹੋਈ ਹੈ ਇਹ ਗੱਲ ਜਬਰਿਸ ਠੁਕਿਆ ਦੱਸੋ ਇਹ ਸਾਰੇ ਬਾਦਲਦਾਰੇ ਉਹਨਾਂ ਦੇ ਵੀ ਕਾਕੀ ਨਿਕਰੇ ਪਈਆਂ ਹੋਈਆਂ ਨੇ ਇਹ ਕਾਂਗਰਸ ਵਾਲੇ ਨੇ ਵੀ ਪਈਆਂ ਹੋਈਆਂ ਨੇ ਗਿਆ ਇਹਨਾਂ ਨੇ ਸਾਰਿਆਂ ਨੇ ਜਦੋਂ ਸੱਤਾ ਦੇ ਵਿੱਚ ਰਹੇ ਨੇ ਇਹਨਾਂ ਨੇ ਕਿਸੇ ਰ ਪੰਜਾਬ ਦੀ ਗੱਲ ਨਹੀਂ ਕੀਤੀ ਇਸ ਕਰਕੇ ਪੰਜਾਬ ਦੇ ਲੋਕੋ ਪੰਜਾਬ ਦੇ ਨੌਜਵਾਨੋ ਸੰਘਰਸ਼ੀ ਲੋਕੋ ਇਹ ਲੜਾਈ ਸੋਨੂੰ ਲੜਨੀ ਪੈਣੀ ਹੈ ਜਿੰਨਾ ਟਾਈਮ ਸੀਅੱਦ ਦਿੱਲੀ ਦੀ ਰਾਜਨੀਤਿਕਾ ਬਾਹਰ ਨਹੀਂ ਆਉਂਦੇ ਇਹਨਾਂ ਦਿੱਲੀ ਤੋਂ ਚਲੇ ਹੋ ਦਰਾਲਾਂ ਦਾ ਬਰੋਡਰੀ ਕਰਦੇ ਉਹਨਾਂ ਟਾਈਮ ਤੁਸੀਂ ਐਵੇਂ ਜਿਕਰ ਸੜਕਾਂ ਦੇ ਉੱਪਰ ਰਲੋਗੇ ਐਵੇਂ ਜਿਕਰ ਤੁਸੀਂ ਧੰਨਾਂ ਦੇ ਵਿੱਚ ਰਲੋਗੇ ਐਵੇਂ ਜਿਕਰ ਤੁਹਾਡੇ ਉੱਪਰ ਡਾਂਗਾ ਵਰਨਗੇ ਇਸ ਕਰਕੇ ਕਹਿਣਾ ਚਾਹੁੰਦੇ ਆ ਇਹਨਾਂ ਅਕਾਲੀਆਂ ਇਹਨਾਂ ਕਾਂਗਰਸੀਆਂ ਇਹਨਾਂ ਝਾੜੂ ਵਾਲਿਆਂ ਇਹਨਾਂ ਬੀਜੇਪੀਆ ਤੋਂ ਬਾਹਰ ਆਜੋ ਇਕੱਠੇ ਹੋ ਕੇ ਲੜ ਲਓ ਜੇ ਪੰਜਾਬ ਦੀ ਲੜਾਈ ਲੜਨੀ ਹੈ ਇਹ ਸਾਰੇ ਸਾਰੇ ਜ਼ਿੰਮੇਵਾਰ ਨੇਗੇ ਇੱਥੇ ਆ ਕੇ ਗੱਲਾਂ ਕਰਦੇ ਨੇ ਵੱਡੀਆਂ ਵੱਡੀਆਂ ਉਹ ਤੁਹਾਡੇ ਕੋਲੇ ਪਾਵਰਾਂ ਨੇ ਤੁਹਾਡੇ ਕੋਲੇ ਸਰਕਾਰਾਂ ਤੁਹਾਡੇ ਰਹੀਆਂ ਨੇ ਤੁਸੀਂ ਨਾ ਰਹਿੰਦੇ ਸਰਕਾਰਾਂ 'ਚ ਕੰਮ ਕਰਿਆ ਜਿਹੜਾ ਇੱਥੋਂ ਲੀਡਰ ਬੋਲ ਕੇ ਗਏ ਨੇਗੇ ਇੱਕ ਲੀਡਰ ਨੇ ਇੱਥੋਂ ਗੱਲ ਬੋਲੀ ਆ ਕਿ ਪ੍ਰਵਾਸ ਸਭ ਤੋਂ ਵੱਡੀ ਸਮੱਸਿਆ ਹੈ ਪ੍ਰਵਾਸ ਲਈ ਲੜਨ ਵਾਲਾ ਆ ਪਾਣਾ ਸਿੰਘ ਸਿੱਧੂ ਖੜਾ ਜਿਹਦੇ ਤੇ ਅਸਾਂ ਆਪਣੀ ਪਾਰਟੀ ਨੇ ਇੱਕ ਦਿਨ ਦੇ ਵਿੱਚ 9 ਪਰਚੇ ਪਾਏ ਤੁਸੀਂ ਕਿਹੜੇ ਮੂਰੇ ਕਹਨੇ ਹੋ 9 ਪਰਚੇ ਇੱਕ ਦਿਨ ਦੇ ਵਿੱਚ ਪਾਏ ਤੁਸੀਂ ਆਪੋ ਆਪਣੇ ਡਰਾਮੇ ਕਰਦੇ ਹੋ ਇੱਥੇ ਵਿਖਾਵੇ ਕਰਦੇ ਹੋ ਲੜਨਾ ਪੰਜਾਬ ਲਈ ਲੜੋ ਤੁਹਾਡੇ ਕੋਲੇ ਪਾਵਰਾ ਨਹੀਂ ਆ ਇਸ ਕਰਕੇ ਡਰਾਮੇ ਕਰਨੇ ਬੰਦ ਕਰੋ ਪੰਜਾਬ ਦੇ ਲੋਕਾਂ ਨਾਲ ਪੰਜਾਬ ਦੀ ਨੌਜਵਾਨਾਂ ਦਾ ਸ਼ੋਸ਼ਣ ਕਰਨਾ ਬੰਦ ਕਰੋ ਇਸ ਕਰਕੇ ਤਕੜੇ ਹੋ ਕੇ ਸਾਰੇ ਥਾਵਾਂ ਦੇ ਉੱਪਰ ਸਾਡੇ ਜਥੇ ਘੇਰੇ ਹੋਏ ਨੇ ਹਜ਼ਾਰਾਂ ਨੌਜਵਾਨ ਚੰਡੀਗੜ੍ਹ ਦੇ ਵਿੱਚ ਕੇ ਰਿਆ ਹੋਇਆ ਹਜ਼ਾਰਾਂ ਨੌਜਵਾਨ ਨਾਕੇ ਉੱਪਰ ਕੇ ਰਿਆ ਹੋਇਆ ਮੂੰਹ ਟੋੜਮਾ ਜਵਾਬ ਦੇਵਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਟਰੈਕਟਰ ਟਰਾਲੀਆਂ ਲੈ ਕੇ ਆਵਾਂਗੇ ਆਉਣ ਵਾਲੇ 10 ਦਿਨਾਂ ਨੂੰ ਆਦੀਆ ਟਰੈਕਟਰ ਲੈ ਕੇ ਆਵਾਂਗੇ ਇਸ ਤਰ੍ਹਾਂ ਹੀ ਜਿਹੜਾ ਚੰਡੀਗੜ੍ਹ ਕੱਲਾ ਚੋਣਾ ਤੇ ਕਰਸੀਮਤ ਨਹੀਂ ਅੱਜ ਯੂਨੀਵਰਸਿਟੀ ਚੋਣਾ ਤੇ ਕਰਸੀਮਤ ਨਹੀਂ ਇਹ ਯੂਨੀਵਰਸਿਟੀ ਪੰਜਾਬ ਦੀ ਹੈ ਪੰਜਾਬ ਦੀ ਬਣ ਕੇ ਰਹੂਗੀ ਇਹ ਯੂਨੀਵਰਸਿਟੀ ਪੰਜਾਬ ਨੂੰ ਸਮਰਪਿਤ ਕੀਤੀ ਜਾਵੇ ਜਿਸ ਗੱਲ ਤੇ ਸਹਿਮਤ ਹੱਥ ਖੜੇ ਕਰਕੇ ਦੱਸੋ ਸਹਿਮਤੋ ਇਸ ਕਰਕੇ ਤੁਹਾਡਾ ਸਾਰਿਆਂ ਦਾ ਧੰਨਵਾਦ ਲੜਾਈ ਜਮਾਂ ਆਣ ਹਿੱਕ ਦੇ ਜੋਰ ਨਾਲ ਲੜਾਂਗੇ ਬਿਲਕੁਲ ਵਿਚਾਰਤਾਰਾ ਕਿਹੜੀ ਮਗਰ ਲਗਣਾ ਸੁਣੋ ਗੱਲ ਵਿਚਾਰਤਾਰਾ ਆਹਾ ਬਾਈ ਜੀ ਜਿਹੜੀ ਲੜੇ ਬੈਠੇ ਆ ਜਿਹੜੇ ਇਕੱਠੇ ਹੋਏ ਬੈਠੇ ਆ ਇਸ ਵਿਚਾਰਤਾਰਾ ਮਗਰ ਲਗਣਾ ਕਿਸਾਨ ਮਜ਼ਦੂਰ ਜੱਥੇਬੰਦੀਆਂ ਮਗਰ ਲਗਣਾ ਸੁਣ ਲੈ ਬਾਈ ਜੀ ਗੱਲ ਜਿਹੜੀ ਤਾਂ ਗੱਲ ਕੀਤੀ ਆ ਵੀ ਕਿਹੜੀ ਵਿਚਾਰਤਾਰਾ ਮਗਰ ਲਗਣਾ ਕਿਸੇ ਦਿੱਲੀ ਦਾ ਦਲਾਲ ਨਹੀਂ ਬਣਨਾ ਇਹ ਗੱਲ ਆ ਸਾਡੀ ਆ ਵਿਚਾਰਤਾਰਾ ਜਿਹੜੀਆਂ ਤਾਂ ਸਵਾਲ ਜਵਾਬ ਮੰਗਾਏ ਦੋਸਤੋ ਦੋਸਤੋ ਆਪਸ ਵਿੱਚ ਨਹੀਂ ਲੜਨਾ ਯਾਰ ਅਸੀਂ ਅਸੀਂ ਇਸ ਗੱਲ ਤੋਂ ਬੜੇ ਅੱਕੇ ਤੇ ਸਤਾਏ ਹੋਇਆ ਅਸੀਂ ਕਿਸੇ ਇਹਨਾਂ ਰਾਜਨੀਤਿਕ ਪਾਰਟੀਆਂ ਦੇ ਦਿੱਲੀ ਦੇ ਦਰਾਲਾਂ ਨੇ ਸਾਨੂੰ ਬਹੁਤ ਤੰਗ ਕਰਿਆ ਲੜਾਈ ਇਹ ਆ ਬਾਈ ਜੀ ਲੜਾਈ ਇਹ ਆ ਕਿਸਾਨੀ ਅੰਦੋਲਨ ਜਾਂ ਪਹਿਲਾਂ ਕਿਸੇ ਮੁੱਦੇ ਕਿਸੇ ਰਾਜਨੀਤਿਕ ਪਾਰਟੀ ਨੇ ਜੁਟਕੇ ਦਿੱਤਾ ਪਹਿਲਾਂ ਵੀ ਅਸੀਂ 3 ਨੇ ਕਿਸਾਨੀ ਬਿਲ ਅਸੀਂ ਕਿਸਾਨ ਜਿੱਥੇ ਬੰਦਿਆਂ ਨੇ ਕੈਨਸਲ ਕਰਾਏ ਨੇਗੇ 10 ਕਿਸੇ ਤਰੀ ਰਾਜਨੀਤਿਕ ਪਾਰਟੀ ਨੇ ਕੈਨਸਲ ਕੀਤੇ ਨੇਗੇ ਅਸੀਂ ਲੜਿਆ ਤੇ ਲੜਦੇ ਰਾਵਾਂਗੇ ਕਿਸਾਨ ਮਜ਼ਦੂਰ ਇਕਤਾ ਜਿੰਦਾਬਾਦ ਲੋਕ ਇੱਕ ਤਾਂ ਜਿੰਦਾਬਾਦ ਜਿੰਦਾਬਾਦ ਸਭ ਤੋਂ ਵੱਧ ਇੱਥੇ ਇਕੱਠ ਲੈ ਕੇ ਆ ਨੌਜਵਾਨਾਂ ਦਾ ਧਿਆਨ ਨਾਲ ਗੱਲ ਸੁਣ ਲਈ